ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਾਮ ਦੇ ਪਰਥਾਏ ਬਚਨ ਕਰਨੇ ਨੇ, ਕਿਉਂਕਿ ਸਤਿਗੁਰੂ ਜੀ ਲਿਖਦੇ ਆ ਵੀ ਪਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਤੇਰਾ ਜੋ ਜੀਵਨ ਹੈ, ਹੌਲੀ ਹੌਲੀ ਜਿਹੜੇ ਸਵਾਸ ਤੇਰੇ ਚੱਲ ਰਹੇ ਆ, ਇਹ ਹੌਲੀ ਹੌਲੀ ਖਤਮ ਹੋ ਰਿਹਾ। ਜਿੱਦਾਂ ਸਤਿਗੁਰੂ ਜੀ ਲਿਖਦੇ, ਜਨਨੀ ਜਾਣਤ ਸੁਧ ਬਡਾ ਹੋਤ ਹੈ, ਇਤਨਾ ਕੂ ਨਾ ਜਾਣੈ ਜੇ ਦਿਨ ਦਿਨ ਅਵਧ ਕਟਤ ਹੈ। ਮੋਰ ਮੋਰ ਕਰ ਅਧਕ ਲਾਡ ਧਰ, ਪੇਖਤ ਹੀ ਜਮ ਰਾਓ ਹੱਸੈ। ਮਾਤਾ ਤੇ ਸਮਝਦੀ ਆ ਨਾ, ਮੇਰਾ ਪੁੱਤਰ ਵੱਡਾ ਹੋ ਰਿਹਾ, ਮੇਰਾ ਪੁੱਤਰ ਹੁਣ ਸਾਲ ਦਾ ਹੋ ਗਿਆ, ਮੇਰਾ ਪੁੱਤਰ ਹੁਣ ਦੋ ਸਾਲ ਦਾ ਹੋ ਗਿਆ, ਹੁਣ ਅਗਲੇ ਸਾਲ ਮੈਂ ਪੜ੍ਹਨੇ ਪਾ ਦੇਣਾ ਆਪਣੇ ਬੱਚੇ ਨੂੰ। ਬੜੀਆਂ ਖੁਸ਼ੀਆਂ ਮਨ ਵਿੱਚ ਕਰਦੀ ਹੈ, ਪਰ ਕਹਿੰਦੇ ਪੇਖਤ ਹੀ ਜਮ ਰਾਓ ਹੱਸੈ। ਤੋ ਜਮ ਰਾਜਾ ਹੈ ਜੋ, ਉਹ ਇਹ ਗੱਲਾਂ ਸੁਣ ਕੇ ਤੇ ਉਹਨੂੰ ਹਾਸੀ ਆਉਂਦੀ ਹੈ ਵੀ ਇਹ ਮਾਤਾ ਨੂੰ ਇਹ ਨਹੀਂ ਪਤਾ ਵੀ ਮੇਰੇ ਬੱਚੇ ਦੀ ਉਮਰ ਜਿਹੜੀ ਹੈ ਇਹ ਹੌਲੀ ਹੌਲੀ ਘਟ ਰਹੀ ਹੈ, ਇਹ ਵੱਡਾ ਨਹੀਂ ਹੋ ਰਿਹਾ, ਇਹ ਦਿਨੋਂ ਦਿਨ ਘਟ ਰਿਹਾ। ਤੋ ਮਾਤਾ ਦਾ ਬਹੁਤ ਰੋਲ ਹੁੰਦਾ ਹੈ ਬੱਚਿਆਂ ਦੇ ਨੂੰ ਸੰਸਕਾਰ ਦੇਣ ਦਾ। ਮਾਤਾ ਜੇ ਚਾਹੇ ਤੇ ਬੱਚਿਆਂ ਨੂੰ ਸੰਤ ਬਣਾ ਦੇਵੇ, ਮਾਤਾ ਜੇ ਚਾਹੇ ਤੇ ਬੱਚਿਆਂ ਨੂੰ ਚੋਰ ਠੱਗ ਬਣਾ ਦੇਵੇ। ਤੋ ਇਹ ਮਾਤਾ ਦਾ ਹੀ ਕਰਮ ਹੈ ਬੱਚਿਆਂ ਨੂੰ ਕਿਹੜੇ ਪਾਸੇ ਲਾਉਣਾ। ਜੇ ਆਪਾਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਚੰਗੇ ਸੰਸਕਾਰ ਦਿਆਂਗੇ, ਕਿਉਂਕਿ ਸਤਿਗੁਰੂ ਜਗਜੀਤ ਸਿੰਘ ਜੀ ਤੇ ਇੱਥੋਂ ਤੱਕ ਬਚਨ ਕਰਦੇ ਸਨ ਵੀ ਜਿੰਨਾ ਚਿਰ ਤੁਹਾਡਾ ਬੱਚਾ ਸਿਆਣਾ ਨਹੀਂ ਹੋ ਜਾਂਦਾ, ਉਨਾ ਚਿਰ ਤੁਸੀਂ ਉਸ ਬੱਚੇ ਦੇ ਨਾਂ ਦਾ ਆਪ ਸਿਮਰਨ ਕਰੋ। ਜਦੋਂ ਤੁਹਾਨੂੰ ਲੱਗੇ ਵੀ ਹੁਣ ਇਹ ਬੱਚਾ ਆਪ ਸਿਮਰਨ ਕਰ ਸਕਦਾ ਹੈ, ਫਿਰ ਉਹਨੂੰ ਆਖੋ ਵੀ ਬੇਟਾ, ਇਹ ਹੁਣ ਅਸੀਂ ਇੰਨਾ ਚਿਰ ਤੇਰਾ ਸਿਮਰਨ ਤੇਰੇ ਨਾਂ ਦਾ ਕੀਤਾ ਤੇ ਹੁਣ ਤੁਸੀਂ ਆਪ ਸਿਮਰਨ ਕਰੋ। ਤੋ ਸਾਧ ਸੰਗਤ ਜੀ, ਸਤਿਗੁਰੂ ਜੀ ਬੜੇ ਹੀ ਤਰੀਕਿਆਂ ਦੇ ਨਾਲ ਸਾਨੂੰ ਸਮਝਾਉਂਦੇ ਨੇ ਵੀ ਐ ਜੀਵ, ਤੂੰ ਸਤਿਗੁਰੂ ਜੀ ਦੀ ਸ਼ਰਨ ਆਣ ਕੇ ਆਪਣਾ ਜੀਵਨ ਜੋ ਹੈ ਇਹ ਸਵਾਰ ਲਾ, ਕਿਉਂਕਿ ਇਸ ਜੀਵਨ ਦੇ ਵਿੱਚ ਸਾਨੂੰ ਬਹੁਤ ਕੁਛ ਪ੍ਰਾਪਤੀ ਹੁੰਦੀ ਹੈ, ਬਹੁਤ ਕੁਛ ਅਸੀਂ ਕਮਾਉਣੇ ਵੀ ਆ ਤੇ ਬਹੁਤ ਕੁਛ ਗਵਾਉਣੇ ਵੀ ਆ। ਪਰ ਜਦੋਂ ਕੋਈ ਸਿੱਖ ਸਤਿਗੁਰੂ ਜੀ ਦੀ ਸ਼ਰਨ ਆ ਜਾਂਦਾ ਹੈ ਨਾ, ਤੇ ਫਿਰ ਪਿਛਲੇ ਗੁਨਾਹ ਸਤਿਗੁਰੂ ਜੀ ਸਾਰੇ ਹੀ ਬਖਸ਼ ਦਿੰਦੇ ਆ ਆਪਣੇ ਸਿੱਖ ਦੇ। ਪਿਛਲੇ ਔਗਣ ਬਖਸ਼ ਲਓ, ਪ੍ਰਭ ਆਗੇ ਮਾਰਗ ਪਾਓ। ਕਹਿੰਦੇ ਵੀ ਐ ਹੁਣ ਤੂੰ ਮੇਰਾ ਹੋ ਗਿਆ, ਤੇਰੇ ਪਿਛਲੇ ਗੁਨਾਹ ਸਾਰੇ ਮਾਫ ਕਰ ਦਿੱਤੇ ਈ, ਤੇ ਹੁਣ ਅੱਗੋਂ ਜੀਵਨ ਜਿਹੜਾ ਤੇਰਾ ਹੁਣ ਨਵਾਂ ਸ਼ੁਰੂ ਹੋਇਆ, ਤੂੰ ਹੁਣ ਪਿਛਲੇ ਜੀਵਨ ਨੂੰ ਭੁੱਲ ਜਾ ਤੇ ਅਗਲਾ ਜੀਵਨ ਆਪਣਾ ਜਿਹੜਾ ਹੈ ਉਹ ਸਿਮਰਨ ਕਰਕੇ, ਬਾਣੀ ਪੜ੍ਹ ਕੇ ਤੇ ਇਹ ਤੁਝੇ ਤੂੰ ਗੁਜ਼ਾਰੇਗਾ, ਤੇ ਫਿਰ ਤੇਰਾ ਮੈਂ ਆਖੀਰੀ ਦਮਾਂ ਤੱਕ ਤੇਰਾ ਸਾਥ ਦੇਵਾਂਗਾ। ਇਸ ਲੋਕ ਵਿੱਚ ਵੀ ਤੇਰੀ ਸਹਾਇਤਾ ਕਰਾਂਗਾ, ਉਸ ਪਰਲੋਕ ਵਿੱਚ ਵੀ ਤੇਰੀ ਸਹਾਇਤਾ ਕਰਾਂਗਾ। ਤੋ ਇਸ ਕਰਕੇ ਸੱਜਣੋ, ਨਾਮ ਦੀ ਬੜੀ ਮਹਾਤਮਾ ਮਹਾਤਮ ਹੈ, ਕਿਉਂਕਿ ਸਿਮਰਤ ਵੇਦ ਪੁਰਾਨ ਪੁਰਾ ਪੁਕਾਰਨ ਪੋਥੀਆਂ, ਤੇ ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਤੋ ਸਾਧ ਸੰਗਤ ਜੀ, ਸਿਮਰਨ ਵਿੱਚ ਬਹੁਤ ਤਾਕਤ ਹੈ, ਬਹੁਤ ਬਰਕਤਾਂ ਨੇ ਸਿਮਰਨ ਵਿੱਚ। ਹੋਰ ਜਿੰਨੇ ਵੀ ਕਰਮਕਾਂਡ ਨੇ, ਕਿਉਂਕਿ ਸਤਿਗੁਰੂ ਜੀ ਲਿਖੇ ਦੇ ਏਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਏ। ਜੇ ਨਾਮ ਨਹੀਂ ਨਾ ਜਪਦਾ, ਹੋਰ ਜਿੰਨੇ ਮਰਜ਼ੀ ਕਰਮ ਕਰੀ ਚੱਲ, ਤੇ ਨਾਮ ਤੋਂ ਬਗੈਰ ਤੇਰਾ ਫਿਰ ਕੁਛ ਉੱਥੇ ਕਬੂਲ ਨਹੀਂ ਹੋਣਾ। ਕਹਿੰਦੇ ਵੀ ਜਿੰਨੇ ਕਰਮ ਕਰੇਗਾ ਨਾ, ਇਹ ਕਰਮ ਤੇਰੇ ਜ਼ੀਰੋ ਜ਼ੀਰੋ ਹੀ ਨੇ ਸਾਰੇ, ਤੇ ਜ਼ੀਰੋ ਦਾ ਮੁੱਲ ਕੋਈ ਨਹੀਂ ਹੁੰਦਾ। ਤੇ ਜ਼ੀਰੋ ਦੇ ਅੱਗੇ ਜੇ ਏਕਾ ਲੱਗ ਜਾਵੇ ਨਾ, ਤੇ ਉਹ ਫਿਰ ਕਰੋੜਾਂ ਅਰਬਾਂ ਬਣ ਜਾਂਦੇ ਨੇ। ਤੇ ਜੇ ਅਸੀਂ ਕਰੋੜਾਂ ਅਰਬਾਂ ਆਪਣੇ ਕਰਮ ਜਿਹੜੇ ਨੇ ਬਣਾਉਣੇ ਨੇ, ਫਿਰ ਏਕਾ ਤੇ ਲਾਉਣਾ ਹੀ ਪਵੇਗਾ। ਏਕਾ ਕਾਹਦਾ ਹੈ? ਏਕਾ ਹੈ ਨਾਮ ਦਾ। ਅੰਮ੍ਰਿਤ ਵੇਲੇ ਉੱਠ ਕੇ ਜੇ ਸਰੀਰ ਮੰਨਦਾ ਇਸ਼ਨਾਨ ਕਰੋ, ਤੇ ਜੇ ਸਰੀਰ ਨਹੀਂ ਵੀ ਮੰਨਦਾ ਤੇ ਨਾਮ ਨਾ ਛੱਡੋ। ਪੰਜ ਇਸ਼ਨਾਨਾਂ ਹੀ ਕਰਕੇ ਭਾਵੇਂ ਬਹਿ ਜਾਓ, ਪਰ ਉਹ ਆਪਣਾ ਜਿਹੜਾ ਨੇਮ ਹੈ ਉਹ ਪੱਕਾ ਕਰ ਲਓ ਵੀ ਮੈਂ ਐਨੇ ਵਜੇ ਉੱਠਣਾ ਹੀ ਉੱਠਣਾ, ਜੋ ਮਰਜ਼ੀ ਹੋ ਜਾਵੇ। ਮੈਨੂੰ ਸਤਿਗੁਰੂ ਅਮਰਦਾਸ ਜੀ ਦਾ ਬਚਨ ਯਾਦ ਆ ਗਿਆ। ਦੇਖੋ, ਗੁਰੂ ਅਮਰਦਾਸ ਜੀ ਨੇ ਬਾਰਾਂ ਸਾਲ ਸੇਵਾ ਕੀਤੀ ਗੁਰੂ ਅੰਗਦ ਦੇਵ ਜੀ ਦੀ, ਬਾਰਾਂ ਸਾਲ। ਤੇ ਬਾਰਾਂ ਸਾਲਾਂ ਦੇ ਵਿੱਚ ਸਾਧ ਸੰਗਤ ਜੀ ਇੱਕ ਵੀ ਨਾਗਾ ਨਹੀਂ। ਤੇ ਕੀ ਬਾਰਾਂ ਸਾਲਾਂ ਵਿੱਚ ਉਹਨਾਂ ਦਾ ਸਰੀਰ ਨਹੀਂ ਢਿੱਲਾ ਹੋਇਆ ਹੋਏਗਾ? ਬਾਰਾਂ ਸਾਲਾਂ ਵਿੱਚ ਝੱਖੜ, ਮੀਂਹ ਕਈ ਕੁਛ ਆਏ ਹੋਣਗੇ, ਕਿਉਂਕਿ ਗੁਰੂ ਅਮਰਦਾਸ ਜੀ ਬਾਰਾਂ ਕੋਹਾਂ ਤੋਂ ਜਾ ਕੇ ਤੇ ਜਲ ਲਿਆ ਕੇ ਗੁਰੂ ਅੰਗਦ ਦੇਵ ਜੀ ਦਾ ਇਸ਼ਨਾਨ ਕਰਾਇਆ ਕਰਦੇ ਸਨ। ਬਹੁਤ ਕਠਿਨ ਤਪੱਸਿਆ ਕੀਤੀ ਉਹਨਾਂ ਨੇ, ਪਰ ਇੱਕ ਵੀ ਨਾਗਾ ਨਹੀਂ ਪੈਣ ਦਿੱਤਾ। ਇਸ ਕਰਕੇ ਉਹਨਾਂ ਦਾ ਜੀਵਨ ਦੇਖ ਕੇ ਤੇ ਅਸੀਂ ਵੀ ਆਪਣੇ ਅੰਦਰ ਨੂੰ ਸੁਧਾਰੀਏ, ਵੀ ਅਸੀਂ ਆਪਣਾ ਮਨ ਬਣਾਈਏ ਵੀ ਅਸੀਂ ਚਾਰ ਵਜੇ ਉੱਠਣਾ ਜਾਂ ਤਿੰਨ ਵਜੇ ਉੱਠਣਾ। ਜਿਹੜੇ ਟਾਈਮ ਵੀ ਤੁਸੀਂ ਉੱਠ ਸਕਦੇ ਹੋ ਉਹ ਟਾਈਮ ਮੁਕੱਰਰ ਕਰ ਲਓ। ਤੇ ਜੇ ਤੇ ਅੱਵਲ ਤੇ ਜਦੋਂ ਤੁਸੀਂ ਟਾਈਮ ਮੁਕੱਰਰ ਕਰ ਲਓਗੇ ਨਾ, ਤੇ ਇਹ ਪੱਕੀ ਗੱਲ ਹੈ ਵੀ ਉਸ ਟਾਈਮ ਤੁਹਾਨੂੰ ਜਾਗ ਆਏਗੀ ਆਏਗੀ। ਸਤਿਗੁਰੂ ਜੀ ਅੱਗੇ ਅਰਦਾਸ ਕਰਕੇ ਸੋਵੋ, ਕੀਰਤਨ ਸੋਹਲੇ ਦਾ ਪਾਠ ਕਰਕੇ ਸੋਵੋ ਵੀ ਸੱਚੇ ਪਾਤਸ਼ਾਹ ਅਸੀਂ ਐਨੇ ਵਜੇ ਉੱਠਣਾ, ਸਾਨੂੰ ਕਿਰਪਾ ਕਰਕੇ ਇੰਨੇ ਵਜੇ ਉਠਾਉਣ ਦੀ ਕਿਰਪਾਲਤਾ ਕਰਨੀ, ਮੈਂ ਨਹੀਂ ਉੱਠ ਸਕਦਾ, ਆਪ ਜੀ ਨੇ ਕਿਰਪਾ ਕਰਕੇ ਮੇਰੇ ਤੇ ਮੈਨੂੰ ਅੰਮ੍ਰਿਤ ਵੇਲੇ ਜਾਗਣ ਦੀ ਤਾਕਤ ਬਖਸ਼ਣੀ। ਤੋ ਤੁਹਾਨੂੰ ਅਲਾਰਮ ਲਾਉਣ ਦੀ ਕੋਈ ਲੋੜ ਨਹੀਂ। ਜੇ ਸਤਿਗੁਰੂ ਜੀ ਤੇ ਤੁਹਾਨੂੰ ਵਿਸ਼ਵਾਸ ਹੈ ਤੇ ਫਿਰ ਅਲਾਰਮ ਵੀ ਨਾ ਲਾਓ, ਤੁਹਾਨੂੰ ਓਨੇ ਵਜੇ ਜਾਗ ਪੱਕੀ ਆਵੇਗੀ। ਤੇ ਸਾਧ ਸੰਗਤ ਜੀ, ਇੱਕ ਅੰਮ੍ਰਿਤ ਵੇਲਾ ਹੀ ਇਸ ਤਰ੍ਹਾਂ ਦਾ ਹੈ ਜਿਸ ਵੇਲੇ ਬਿਲਕੁਲ ਚੁੱਪਚਾਪ ਹੁੰਦੀ ਹੈ, ਬਾਹਰੋਂ ਕੋਈ ਆਵਾਜ਼ਾਂ ਨਹੀਂ ਆਉਂਦੀਆਂ, ਮਨ ਸ਼ਾਂਤ ਹੋ ਜਾਂਦਾ ਹੈ, ਦੇਵਤਿਆਂ ਦਾ ਟਾਈਮ ਹੁੰਦਾ ਉਹ। ਤੇ ਉਸ ਵੇਲੇ ਇਹ ਜਿਹੜਾ ਮਨ ਹੈ ਇਹ ਸੁਖਾਲਾ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜ ਜਾਂਦਾ ਹੈ। ਤੇ ਕਈਆਂ ਦਾ ਮਨ ਜੁੜਦਾ ਹੀ ਨਹੀਂ, ਮੇਰੇ ਵਰਗਿਆਂ ਦਾ। ਤੋ ਇਹ ਸਤਿਗੁਰੂ ਜੀ ਅੱਗੇ ਹੀ ਕਿਰਪਾ ਸਤਿਗੁਰੂ ਜੀ ਕਰਨ ਤੇ ਫੇਰ ਹੀ ਗੱਲ ਬਣਦੀ ਹੈ। ਉਹਦੀ ਕਿਰਪਾ ਤੋਂ ਬਗੈਰ ਨਾ ਅਸੀਂ ਅੰਮ੍ਰਿਤ ਵੇਲੇ ਉੱਠ ਸਕਨੇ ਹਾਂ, ਨਾ ਅਸੀਂ ਆਪਣਾ ਯਤਨ ਕਰਕੇ ਮਨ ਨੂੰ ਜੋੜ ਸਕਨੇ ਹਾਂ। ਪਰ ਸਾਧ ਸੰਗਤ ਜੀ, ਸਤਿਗੁਰੂ ਜੀ ਅੱਗੇ ਇਹ ਅਰਦਾਸ ਕਰੀਏ, ਸੱਚੇ ਪਾਤਸ਼ਾਹ ਮੈਂ ਇੱਕ ਨਲਾਇਕ ਬੱਚਾ ਵਾਂ ਤੇਰਾ। ਤੇ ਨਲਾਇਕ ਬੱਚਿਆਂ ਨੂੰ ਵੀ ਮਾਂ ਪਿਓ ਘਰੋਂ ਨਹੀਂ ਕੱਢ ਦਿੰਦੇ, ਤੇ ਇੱਕ ਮੈਨੂੰ ਵੀ ਇਸ ਤਰ੍ਹਾਂ ਦਾ ਨਲਾਇਕ ਬੱਚਾ ਸਮਝ ਕੇ ਆਪਣੇ ਚਰਨਾਂ ਵਿੱਚ ਮੇਰੀ ਸੁਰਤ ਜੋੜੋ। ਮੇਰੇ ਮੇਰੀ ਸੁਰਤ ਜਿਹੜੀ ਹੈ ਉਹ ਆਪਣੇ ਚਰਨਾਂ ਵਿੱਚ ਤੁਸੀਂ ਜੋੜੋਗੇ ਤੇ ਜੁੜ ਸਕਦੀ ਹੈ, ਮੇਰੇ ਯਤਨ ਨਾਲ ਨਹੀਂ ਜੁੜਨੀ। ਤੇ ਸਤਿਗੁਰੂ ਜੀ ਅੱਗੇ ਪਿਆਰੇ ਪਿਆਰੇ ਬਚਨ ਕਰਕੇ ਨਿਮਰਤਾ ਦੇ ਨਾਲ, ਜਦੋਂ ਤੁਸੀਂ ਸਤਿਗੁਰੂ ਜੀ ਅੱਗੇ ਨਿਮਰਤਾ ਨਾਲ ਬੈਠ ਕੇ ਬਚਨ ਕਰੋਗੇ ਨਾ, ਤੇ ਫਿਰ ਹੌਲੀ ਹੌਲੀ ਤੁਹਾਡਾ ਮਨ ਜ਼ਰੂਰ ਜੁੜਨ ਲੱਗ ਪਵੇਗਾ। ਇਹ ਪੱਕੀ ਬਾਤ ਹੈ। ਮਨ ਤੋਂ ਇਸ ਤਰ੍ਹਾਂ ਹੀ ਹੈ, ਮਨ ਤੋਂ ਭੱਜਾ ਹੀ ਫਿਰਦਾ ਹੈ, ਪਰ ਮਨ ਨੂੰ ਟਿਕਾਉਣ ਵਾਸਤੇ ਜਦੋਂ ਵੀ ਮਨ ਤੁਹਾਡਾ ਬਾਹਰ ਜਾਂਦਾ ਹੈ, ਉਹਨੂੰ ਖਿੱਚ ਕੇ ਫੇਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਲੈ ਆਵੋ। ਜੇ ਬਾਰੰਬਾਰ ਤੁਸੀਂ ਇਸ ਤਰ੍ਹਾਂ ਕਰਨ ਲੱਗ ਜਾਓਗੇ ਤੇ ਹੌਲੀ ਹੌਲੀ ਤੁਹਾਡਾ ਮਨ ਜਿਹੜਾ ਹੈ ਉਹ ਟਿਕਣਾ ਸ਼ੁਰੂ ਹੋ ਜਾਵੇਗਾ। ਤੋ ਸਾਧ ਸੰਗਤ ਜੀ, ਜ਼ਰੂਰ ਯਤਨ ਕਰਿਆ ਕਰੋ, ਕਿਉਂਕਿ ਜੀਵਨ ਦਾ ਪਤਾ ਨਹੀਂ ਕਿਹੜੇ ਮੋੜ ਤੇ ਆਣ ਕੇ ਸਾਡੇ ਨਾਲ ਕਿਹੜਾ ਭਾਣਾ ਵਰਤ ਜਾਣਾ ਹੈ। ਉਸ ਪਰਮੇਸ਼ਰ ਨੂੰ ਸਦਾ ਹੀ ਯਾਦ ਰੱਖੀਏ, ਸਦਾ ਹੀ ਉਹਦਾ ਸਿਮਰਨ ਕਰੀਏ, ਤਾਂ ਹੀ ਅਸੀਂ ਇੱਥੇ ਵੀ ਸੁੱਖ ਪ੍ਰਾਪਤ ਕਰਾਂਗੇ ਤੇ ਅੱਗੇ ਵੀ। ਸਤਿਗੁਰੂ ਜੀ ਕਹਿੰਦੇ ਵੀ ਰੇ ਰੇ ਦਰਗਹਿ ਕਹੈ ਨਾ ਕੋਈ, ਉੱਥੇ ਵੀ ਤੈਨੂੰ ਦਰਗਾਹ ਵਿੱਚ ਵੀ ਜਦੋਂ ਤੂੰ ਜਾਵੇਂਗਾ ਤੇ ਜਮਰਾਜ ਵੀ ਫਿਰ ਤੇਰਾ ਆਦਰ ਕਰੇਗਾ। ਉੱਥੇ ਵੀ ਤੈਨੂੰ ਕੋਈ ਓਏ ਕਹਿ ਕੇ ਨਹੀਂ ਬੁਲਾਵੇਗਾ, ਉੱਥੇ ਵੀ ਤੇਰਾ ਸਤਿਕਾਰ ਹੋਵੇਗਾ। ਤੇ ਅਸੀਂ ਅੱਜ ਤੋਂ ਹੀ ਇਹ ਮਨ ਬਣਾਈਏ ਵੀ ਆਪਾਂ ਸਿਮਰਨ ਜਿਹੜਾ ਉਹ ਇੱਕ ਟਾਈਮ ਬੰਨ੍ਹ ਕੇ ਅੰਮ੍ਰਿਤ ਵੇਲੇ ਦਾ ਸ਼ੁਰੂ ਕਰੀਏ, ਤਾਂ ਕਿ ਆਪਾਂ ਸਾਡਾ ਇੱਥੇ ਆਇਆ ਸਫਲ ਹੋ ਸਕੇ, ਸਾਡਾ ਜੀਵਨ ਜੋ ਹੈ ਉਹ ਚੰਗੇ ਤਰੀਕੇ ਨਾਲ ਇੱਥੇ ਵੀ ਅਸੀਂ ਸਤਿਗੁਰੂ ਜੀ ਦੇ ਸਦਾ ਹੀ ਚਰਨਾਂ ਵਿੱਚ ਰਹਿ ਕੇ ਤੇ ਲੋਕ ਸੁਖੀਏ ਪਰਲੋਕ ਪਰਲੋਕ ਸੁਹੇਲੇ ਹੋ ਜਾਈਏ। ਤੋ ਅੱਜ ਦੀ ਜੋ ਵੀਡੀਓ Sarv Kalyan Seva Society ਵੱਲੋਂ ਇਹ ਇੰਨੀਆਂ ਕੁ ਅਰਜ਼ਾਂ ਮਨਜ਼ੂਰ ਕਰਨੀਆਂ ਦਾਸ ਦੀਆਂ, ਜੇ ਕੋਈ ਭੁੱਲ ਚੁੱਕ ਹੋਈ ਹੋਏ ਤੋ ਸਤਿਗੁਰ ਜੀ ਬਖਸ਼ ਲੈਣ, ਸਾਧ ਸੰਗਤ ਵੀ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।